ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ pendu zindagi channel ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਛੋਟੀ ਜਿਹੀ ਕਹਾਣੀ ਹੈ ਤੇ ਬਹੁਤ ਹੀ ਪ੍ਰੇਰਨਾਦਾਇਕ ਕਹਾਣੀ ਹੈ। ਇੱਕ ਬਹੁਤ ਹੀ ਅਮੀਰ ਘਰ ਦਾ ਜੋ ਕਿਸਾਨ ਸੀ, ਜਿਸ ਦੀ ਉਮਰ ਕਰੀਬ ਚਾਲੀ ਤੋਂ ਪੰਜਾਹ ਸਾਲ ਸੀ ਤੇ ਉਸ ਦੀ ਜੋ ਪਤਨੀ, ਉਹ ਬਹੁਤ ਹੀ ਖੂਬਸੂਰਤ ਇੱਕ ਨੌਜਵਾਨ ਔਰਤ ਸੀ। ਉਸ ਦੀ ਪਤਨੀ ਨੂੰ ਹਮੇਸ਼ਾ ਇਸ ਗੱਲ ਦਾ ਅਫਸੋਸ ਰਹਿੰਦਾ ਕਿ ਉਸ ਦਾ ਵਿਆਹ ਕਿਸੇ ਉਸ ਤੋਂ ਦਸ ਪੰਦਰਾਂ ਸਾਲ ਜ਼ਿਆਦਾ ਉਮਰ ਵਾਲੇ ਇਨਸਾਨ ਦੇ ਨਾਲ ਕਰ ਦਿੱਤਾ ਗਿਆ ਤੇ ਉਹ ਇਹ ਗੱਲ ਸੋਚ ਕੇ ਹਮੇਸ਼ਾ ਦੁਖੀ ਰਹਿੰਦੀ। ਉਸ ਦਾ ਜੋ ਘਰ ਵਾਲਾ ਸੀ, ਇੱਕ ਦਿਨ ਕਿਤੇ ਬਾਹਰ ਖੇਤਾਂ ਵਿੱਚ ਕੰਮ ਕਰਨ ਦੇ ਲਈ ਗਿਆ ਹੋਇਆ ਸੀ। ਉਹਨਾਂ ਨੇ ਮਾਲ ਡੰਗਰ, ਪਸ਼ੂ ਵਗੈਰਾ ਰੱਖੇ ਹੋਏ ਸਨ ਤੇ ਮਗਰੋਂ ਕੁਝ ਮੱਝਾਂ ਦੇ ਵਪਾਰੀ ਆਏ ਤੇ ਉਹ ਉਸ ਨੂੰ ਉਸ ਨਾਲ ਗੱਲਾਂ ਬਾਤਾਂ ਕਰਨ ਲੱਗੇ ਤੇ ਉਹ ਕਹਿੰਦੀ ਵੀ ਜੋ ਮੇਰਾ ਪਤੀ ਉਹ ਬਾਹਰ ਖੇਤਾਂ ਨੂੰ ਗਿਆ ਹੋਇਆ। ਉਹ ਜੋ ਵਪਾਰੀ ਸੀ, ਉਹ ਠੱਗ ਸੀਗੇ, ਬਹੁਤ ਜ਼ਿਆਦਾ ਤੇਜ਼ ਤਰਾਰ ਇਨਸਾਨ ਸਨ ਤੇ ਉਹ ਖੂਬਸੂਰਤ ਤੇ ਇੰਨੀ ਜਵਾਨ ਔਰਤ ਨੂੰ ਵੇਖ ਕੇ ਉੱਥੇ ਬੈਠ ਗਏ ਤੇ ਬੈਠ ਕੇ ਚਾਹ ਪਾਣੀ ਪੀਣ ਲੱਗੇ। ਉਹ ਵੀ ਉਹਨਾਂ ਨਾਲ ਗੱਲਾਂ ਕਰਨ ਬੈਠ ਗਈ। ਗੱਲਾਂ ਕਰਦਿਆਂ ਕਰਦਿਆਂ ਉਹ ਪੁੱਛਣ ਲੱਗ ਗਏ ਕਿ ਉਹਨਾਂ ਦੀ ਉਮਰ ਤਾਂ ਇੰਨੀ ਜ਼ਿਆਦਾ ਤੇ ਤੁਸੀਂ ਇੰਨੇ ਸੋਹਣੇ ਸੁਨੱਖੇ। ਤੇ ਉਸ ਨੇ ਆਪਣੇ ਜੋ ਦਿਲ ਦੀ ਸਾਰੀ ਗੱਲ ਸੀ, ਉਹਨਾਂ ਵਪਾਰੀਆਂ ਦੇ ਸਾਹਮਣੇ, ਉਹਨਾਂ ਠੱਗਾਂ ਦੇ ਸਾਹਮਣੇ ਕਹਿ ਦਿੱਤੀ ਕਿ ਮੈਂ ਇਸ ਇਨਸਾਨ ਦੇ ਨਾਲ ਬਿਲਕੁਲ ਖੁਸ਼ ਨਹੀਂ, ਮੈਂ ਤਾਂ ਕਿਸੇ ਆਪਣੇ ਹਮ ਉਮਰ ਲੜਕੇ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਤੇ ਜੋ ਠੱਗ ਸੀ, ਉਹ ਇਹ ਗੱਲ ਸੁਣ ਕੇ ਬੇਈਮਾਨ ਹੋ ਗਏ ਤੇ ਅਕਸਰ ਹੀ ਉਹ ਉਹਨਾਂ ਦੇ ਘਰੇ ਆਉਣ ਜਾਣ ਲੱਗੇ। ਇਸੇ ਤਰ੍ਹਾਂ ਆਉਣਾ ਜਾਣ ਦੇ ਨਾਲ ਉਸ ਠੱਗ ਦਾ, ਵਪਾਰੀ ਦਾ ਤੇ ਉਸ ਔਰਤ ਨੂੰ ਇੱਕ ਦੂਸਰੇ ਦੇ ਨਾਲ ਪਿਆਰ ਹੋ ਗਿਆ। ਪਿਆਰ ਹੋਣ ਤੋਂ ਬਾਅਦ ਉਸ ਠੱਗ ਨੇ ਉਸ ਨੂੰ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਇਸ ਤਰ੍ਹਾਂ ਤਾਂ ਵਿਆਹ ਹੋ ਨਹੀਂ ਸਕਦਾ ਸੀ। ਫਿਰ ਉਹਨਾਂ ਨੇ ਘਰੋਂ ਭੱਜਣ ਦਾ ਪਲਾਨ ਬਣਾਇਆ। ਰਾਤ ਨੂੰ ਜਦੋਂ ਸਾਰੇ ਸੌਂ ਚੁੱਕੇ ਸਨ ਤੇ ਉਸ ਰਾਤ ਉਹਨਾਂ ਨੇ ਭੱਜਣ ਬਾਰੇ ਸੋਚਿਆ ਤੇ ਉਸ ਠੱਗ ਨੇ ਉਸ ਨੂੰ ਕਿਹਾ ਵੀ ਭੱਜਣ ਤੋਂ ਪਹਿਲਾਂ ਘਰ ਵਿੱਚ ਜਿੰਨੇ ਗਹਿਣੇ ਤੇ ਜੋ ਕੈਸ਼ ਰੱਖੀ ਹੋਈ ਹੈ, ਉਹ ਤੂੰ ਆਪਣੇ ਨਾਲ ਕਿਸੇ ਗੰਢੜੀ ਦੇ ਵਿੱਚ ਬੰਨ੍ਹ ਕੇ ਲੈ ਆਵੀਂ। ਉਸ ਔਰਤ ਨੇ ਇਸੇ ਤਰ੍ਹਾਂ ਹੀ ਕੀਤਾ ਕਿ ਘਰ ਵਿੱਚ ਜਿੰਨੇ ਵੀ ਗਹਿਣੇ ਤੇ ਨਗਦ ਕੈਸ਼ ਰੱਖੀ ਹੋਈ ਸੀ, ਉਸ ਨੇ ਸਾਰੇ ਗੰਢੜੀ ਦੇ ਵਿੱਚ ਬੰਨ੍ਹ ਕੇ ਤੇ ਰਾਤ ਨੂੰ ਜਦੋਂ ਸਾਰੇ ਲੋਕ ਸੌਂ ਚੁੱਕੇ ਸੀ, ਉਸ ਦੇ ਨਾਲ ਭੱਜ ਗਈ ਤੇ ਸਵੇਰ ਹੋਣ ਤੋਂ ਪਹਿਲਾਂ ਉਹ ਆਪਣੇ ਪਿੰਡ ਤੋਂ ਕਿਤੇ ਦੂਰ ਪਹੁੰਚ ਚੁੱਕੇ ਸਨ। ਤੁਰਦਿਆਂ ਤੁਰਦਿਆਂ ਰਸਤੇ ਦੇ ਵਿੱਚ ਇੱਕ ਨਦੀ ਆਉਂਦੀ ਹੈ ਤੇ ਉਸ ਨਦੀ ਨੂੰ ਉਹਨਾਂ ਦੋਵਾਂ ਨੇ ਪਾਰ ਕਰਨਾ ਸੀ। ਜੋ ਠੱਗ ਸੀ, ਉਸ ਦੇ ਮਨ ਦੇ ਵਿੱਚ ਤਾਂ ਸਿਰਫ ਇੱਕ ਪੈਸੇ ਦਾ ਤੇ ਉਹਨਾਂ ਗਹਿਣਿਆਂ ਦਾ ਲਾਲਚ ਸੀ। ਉਸ ਨੇ ਸੋਚਿਆ ਕਿ ਜੇਕਰ ਇਸ ਨੂੰ ਮੈਂ ਇੱਥੇ ਹੀ ਛੱਡ ਦਿਆਂ ਤੇ ਗਹਿਣੇ ਤੇ ਪੈਸੇ ਦੋਵੇਂ ਆਪਣੇ ਨਾਲ ਲੈ ਜਾਵਾਂ ਤੇ ਮੈਨੂੰ ਤਾਂ ਇਸ ਤੋਂ ਵੀ ਕਿਤੇ ਸੋਹਣੀਆਂ ਕੁੜੀਆਂ ਦੇ ਰਿਸ਼ਤੇ ਹੋ ਜਾਣਗੇ।
ਉਸ ਨੇ ਇੱਕ ਤਰਕੀਬ ਲੜਾਈ, ਕਹਿੰਦਾ ਕਿ ਆਪਾਂ ਗਹਿਣੇ ਲੈ ਕੇ ਦੋਵੇਂ ਜਣੇ ਨਦੀ ਪਾਰ ਨਹੀਂ ਕਰ ਸਕਦੇ, ਤੂੰ ਏਦਾਂ ਕਰ, ਇੱਥੇ ਨਦੀ ਦੇ ਕਿਨਾਰੇ ਬੈਠ ਤੇ ਮੈਂ ਜਦੋਂ ਗਹਿ ਪਹਿਲਾਂ ਗਹਿਣੇ ਨਦੀ ਤੋਂ ਪਾਰ ਰੱਖ ਆਉਣਾ ਤੇ ਉਸ ਤੋਂ ਬਾਅਦ ਮੈਂ ਤੈਨੂੰ ਲੈ ਜਾਵਾਂਗਾ। ਉਸ ਭੋਲੀ ਭਾਲੀ ਔਰਤ ਨੇ ਕੀ ਕੀਤਾ, ਜੋ ਗਹਿਣੇ ਤੇ ਨਗਦ ਕੈਸ਼ ਦੀ ਗੰਢੜੀ ਬੰਨ੍ਹੀ ਹੋਈ ਸੀ ਉਸ ਨੂੰ ਫੜਾਤੀ ਤੇ ਉਹ ਨਦੀ ਪਾਰ ਕਰਕੇ ਚਲਾ ਗਿਆ। ਤੇ ਉਹ ਉੱਥੇ ਬੈਠੀ ਦੋ ਘੰਟੇ ਤਿੰਨ ਘੰਟੇ ਉਡੀਕਦੀ ਰਹੀ। ਸ਼ਾਮਾਂ ਪੈ ਗਈਆਂ ਉਡੀਕਦਿਆਂ ਉਡੀਕਦਿਆਂ। ਉਸ ਨੂੰ ਕਿਤੇ ਨਾ ਕਿਤੇ ਅਹਿਸਾਸ ਹੋ ਗਿਆ ਵੀ ਇਹ ਮੇਰੇ ਨਾਲ ਠੱਗੀ ਮਾਰ ਕੇ ਚਲਾ ਗਿਆ ਤੇ ਹੁਣ ਇਸਨੇ ਵਾਪਸ ਨਹੀਂ ਆਉਣਾ। ਤੇ ਉਹ ਕਿਨਾਰੇ ਤੇ ਬੈਠੀ ਰੋਂਦੀ ਰਹੀ ਕਿ ਮੈਂ ਤਾਂ ਆਪਣਾ ਪਿੱਛਾ ਵੀ ਸਾਰਾ ਛੱਡ ਆਈ ਤੇ ਆਪਣੀ ਧਨ ਦੌਲਤ ਵੀ ਲੁਟਾ ਲਈ ਤੇ ਹੁਣ ਮੈਂ ਕਿਸੇ ਜੋਗੀ ਨਾ ਰਹੀ। ਤੇ ਉੱਥੇ ਹੀ ਉਹ ਵੇਖ ਰਹੀ ਸੀ ਕਿ ਇੱਕ ਗਿੱਦੜੀ, ਜਿਸ ਦੇ ਮੂੰਹ ਵਿੱਚ ਇੱਕ ਮਾਸ ਦਾ ਟੁਕੜਾ ਸੀ, ਤੇ ਉਹ ਮਾਸ ਦਾ ਟੁਕੜਾ ਲੈ ਕੇ ਕਿਨਾਰੇ ਕਿਨਾਰੇ ਜਾ ਰਹੀ ਸੀ। ਤੇ ਉਸ ਗਿੱਦੜੀ ਨੂੰ ਨਦੀ ਦੇ ਵਿੱਚ ਇੱਕ ਵੱਡੀ ਮੱਛੀ ਦਿਸੀ ਤੇ ਉਸ ਨੇ ਉਸ ਮੱਛੀ ਨੂੰ ਫੜਨ ਦੇ ਲਈ ਜਦੋਂ ਗਾਂਹ ਨੂੰ ਹੋਈ ਤਾਂ ਮੱਛੀ ਜਿਹੜੀ ਤੈਰ ਕੇ ਅੱਗੇ ਚਲੀ ਗਈ ਤੇ ਉਸ ਦੇ ਮੂੰਹ ਵਿੱਚੋਂ ਮਾਸ ਦਾ ਟੁਕੜਾ ਵੀ ਡਿੱਗ ਗਿਆ। ਉਹ ਔਰਤ ਉਸ ਗਿੱਦੜੀ ਨੂੰ ਕਹਿੰਦੀ ਕਿ ਤੂੰ ਵੱਡੀ ਮੱਛੀ ਖਾਣ ਦੇ ਚੱਕਰ ਦੇ ਵਿੱਚ ਤੂੰ ਉਹਦੇ ਮਾਸ ਵਾਲਾ ਮੂੰਹ ਵਾਲਾ ਜੋ ਟੁਕੜਾ ਸੀ ਉਹ ਵੀ ਗਵਾ ਬੈਠੀ, ਤੂੰ ਕਿੱਡੀ ਵੱਡੀ ਮੂਰਖ ਹੈ। ਉਹ ਗਿੱਦੜੀ ਅੱਗੋਂ ਉਸ ਔਰਤ ਨੂੰ ਕਹਿੰਦੀ ਕਿ ਮੂਰਖ ਮੈਂ ਨਹੀਂ, ਮੂਰਖ ਤਾਂ ਤੂੰ ਹੈ ਜੋ ਇੱਕ ਜਵਾਨ ਮੁੰਡੇ ਦੀ ਭਾਲ ਦੇ ਵਿੱਚ ਉਸ ਆਦਮੀ ਨੂੰ ਵੀ ਛੱਡ ਆਈ, ਆਪਣੇ ਘਰ ਨੂੰ ਵੀ ਛੱਡ ਆਈ ਤੇ ਧਨ ਦੌਲਤ ਵੀ ਗਵਾ ਲਈ। ਇਹ ਗੱਲ ਸੁਣ ਕੇ ਉਸ ਔਰਤ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉੱਚੀ ਉੱਚੀ ਰੋਣ ਲੱਗ ਪਈ। ਇਸ ਗੱਲ ਤੋਂ, ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਕਦੀ ਵੀ ਕਿਸੇ ਦੇ ਮਗਰ ਲੱਗ ਕੇ ਆਪਣੇ ਘਰ ਨੂੰ ਤਬਾਹ ਨਹੀਂ ਕਰਨਾ ਚਾਹੀਦਾ। ਇੱਥੇ ਆਪਾਂ ਨੂੰ ਇਹ ਵੀ ਕਹਾਵਤ ਢੁੱਕਦੀ ਹੈ ਕਿ ਨਾ ਘਰ ਦੀ ਰਹੀ ਤੇ ਨਾ ਘਾਟ ਦੀ। ਇਸੇ ਤਰ੍ਹਾਂ ਹੀ ਉਸ ਕਿਸਾਨ ਦੀ ਪਤਨੀ ਦੇ ਨਾਲ ਹੋਇਆ। ਕਦੀ ਵੀ ਕਿਸੇ ਨੂੰ ਧੋਖਾ ਦੇ ਕੇ ਆਪਣਿਆਂ ਨੂੰ ਛੱਡਣਾ ਕੋਈ ਚੰਗੀ ਗੱਲ ਨਹੀਂ ਤੇ ਇਸ ਦੇ ਬਹੁਤ ਹੀ ਮਾੜੇ ਜੋ ਰਿਜ਼ਲਟ ਉਹ ਆਪਣੇ ਸਾਹਮਣੇ ਆਉਂਦੇ ਹਨ। ਪਰਮਾਤਮਾ ਨੇ ਜੋ ਦਿੱਤਾ ਹੈ ਉਸ ਦੇ ਵਿੱਚ ਖੁਸ਼ ਰਹੋ। ਤੇ ਜੇਕਰ ਤੁਹਾਨੂੰ ਸਾਡੀ ਛੋਟੀ ਜਿਹੀ ਕਹਾਣੀ ਵਧੀਆ ਲੱਗੀ ਹੋਵੇ ਤੇ ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਇਸੇ ਤਰ੍ਹਾਂ ਹੀ ਤੁਹਾਡੇ ਲਈ ਨਵੀਆਂ-ਨਵੀਆਂ ਤੇ ਛੋਟੀਆਂ-ਛੋਟੀਆਂ ਸਿੱਖਿਆ ਦੇਣ ਵਾਲੀਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਤੱਕ ਦਿਓ ਇਜਾਜ਼ਤ।